ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਖਾਈ, ਖਾਈ ਪਿੰਡ ਰੌਂਤੇ ਦੇ ਨੇੜੇ ਰਹਿ ਜਾਂਦਾ ਹੈ। ਇਹ ਮੋਗੇ ਜ਼ਿਲ੍ਹੇ ਦਾ ਪਿੰਡ ਤੇ ਇਹਨੂੰ ਤਹਿਸੀਲ ਨਿਹਾਲ ਸਿੰਘ ਵਾਲਾ ਪੈਂਦੀ ਹੈ। ਪੱਤੋ ਹੀਰਾ ਸਿੰਘ ਤੋਂ ਦੋਸਤੋ ਜਿਹੜੀ ਸੜਕ ਦੀਨਾ ਕਾਂਗੜ ਨੂੰ ਲੰਘਦੀ ਹੈ, ਉਹਦੇ ਉੱਤੇ ਖਾਈ ਪਿੰਡ ਆਉਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਵੀ ਕਰਦਾ ਤੇ ਨਾਲ ਇਹ ਕੁਛ ਕੁ ਤੋਕੜ ਗੱਭਣ ਪਸ਼ੂ ਕਈ ਵਾਰਾਂ ਜੇ ਆਪਦੀ ਜਗ੍ਹਾ ਦੇ ਹਿਸਾਬ ਤੇ ਕੁਛ ਰੋਕ ਕੇ ਵੀ ਰੱਖ ਲੈਂਦਾ। ਅੱਜ ਵੀਡੀਓ ਤਾਂ ਚਾਰ ਗਾਵਾਂ ਦੀ ਬਣਾਉਣੀ ਸੀ, ਜਿਹਦੇ ਚੋਂ ਕੁਛ ਨਗ ਜਿਹੜੇ ਦੋ ਨਗ ਬਾਈ ਦੱਸਦਾ ਵੀ ਮੇਰੇ ਇੱਥੇ ਪਹੁੰਚਣ ਤੋਂ ਪਹਿਲਾਂ ਸੇਲ ਹੋ ਗਏ। ਹੁਣ ਤੁਹਾਨੂੰ ਦੋ ਗਾਵਾਂ ਦਿਖਾ ਦਿਆਂਗੇ। ਇੱਕ ਤਾਂ ਸਾਹਮਣੇ ਗਾਂ ਬਹੁਤ ਵੱਡੇ ਢਾਂਚੇ ਦੀ ਗਾਂ ਤਾਜ਼ੀ ਸੂਈ ਹੈ। ਵੱਡੇ ਢਾਂਚੇ ਦੀ ਗਾਂ ਖਰੀਦਣ ਨਾਲ ਫਾਇਦਾ ਇਹ ਹੋ ਜਾਂਦਾ ਵੀ ਇਹਨਾਂ ਦੇ ਬੱਚੇ ਜਿਹੜੇ ਉਹ ਬਰੀਡਿੰਗ ਵਾਸਤੇ ਤੁਸੀਂ ਸਾਂਭ ਸਕਦੇ ਹੁੰਦੇ ਹੋ, ਤੇ ਇਹਨੇ ਇਸ ਵਾਰ ਬੱਚਾ ਵੀ ਵੱਛੀ ਨੂੰ ਜਨਮ ਦਿੱਤਾ ਹੈ। ਖਾਸ ਗੱਲ ਰਹੂਗੀ, ਵੱਡੀ ਗਾਂ ਬੱਚਾ ਨਾਲ ਵੱਛੀ ਸਾਹਮਣੇ ਤੁਸੀਂ ਦੇਖੋ ਤੇ ਬਿਲਕੁਲ ਹੀ ਤਾਜ਼ੀ ਸੂਈ ਹੈ। ਇਹਦੇ ਨਾਲ ਇੱਕ ਤੋਕੜ ਗੱਭਣ ਗਾਂ ਖੜੀ ਹੈ। ਸੋ ਦੋ ਨਗ ਇਸ ਵੀਡੀਓ 'ਚ ਦਿਖਾਊਂਗਾ, ਤਸੱਲੀ ਕਰ ਲਿਓ ਆ ਕੇ ਜਿਹੜਾ ਪਸ਼ੂ ਤੁਹਾਨੂੰ ਜਚਿਆ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਦੇ ਹਾਂ ਤਾਜ਼ੀ ਸੂਈ ਗਾਂ ਤੋਂ, ਉਸ ਤੋਂ ਬਾਅਦ ਤੁਹਾਨੂੰ ਤੋਕੜ ਗੱਭਣ ਦਿਖਾ ਦੂੰਗਾ। ਕਾਲੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅੱਜ ਚਾਰ ਨਗ ਸੀ ਮੇਰੇ ਖਿਆਲ 'ਚ ਪਹਿਲਾਂ ਫਿਰ ਵਿਕਰੀ ਵਾਲੇ।
ਹਾਂਜੀ, ਚਾਰ ਨਗ ਸੀਗੇ, ਦੋ ਵਿਕ ਗਏ ਜੀ।
ਅੱਛਾ,
ਹਾਂ, ਤੇ ਦੋ ਵੱਡੀਆਂ ਵਹਿੜਾਂ ਫਿਰ।
ਠੀਕ ਹੈ। ਅੱਛਾ ਬਾਈ, ਇਹ ਜਿਹੜੀ ਗਾਂ ਤੇਰੇ ਨਾਲ ਖੜੀ ਹੈ ਕਦੋਂ ਸੂਈ ਹੈ ਇਹ?
ਇਹ ਰਾਤ ਸੂਈ ਆ ਬਾਈ ਜੀ।
ਰਾਤ ਹੀ ਸੂਈ ਹੈ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ ਨਾ?
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ ਬਾਈ ਇਹਦੀ ਅੰਦਾਜ਼ਾ?
ਇਹਦਾ ਇੱਕ ਪੰਤਾਲੀ ਹੈ ਜੀ।
ਇੱਕ ਪੰਤਾਲੀ ਮੁੱਲ ਹੈ।
ਹਾਂਜੀ ਹਾਂਜੀ।
ਅੱਛਾ, ਦੁੱਧ ਤੁਹਾਡੀ ਸਮਝ ਮੁਤਾਬਕ, ਵੈਸੇ ਹਰੇਕ ਦੀ ਆਪਦੀ ਸੇਵਾ ਹੈ, ਜਿੰਨਾ ਮਰਜ਼ੀ ਕੋਈ ਚੋਵੇ, ਤੁਸੀਂ ਕਿੰਨਾ ਸੋਚਦੇ ਹੋ ਦੇ ਦੂਗੀ ਇਹ?
ਬਾਈ ਜੀ, ਇਹ ਜਿੰਨਾਂ ਤੋਂ ਲਈ ਆ ਉਹਨਾਂ ਨੇ ਅਠੱਤੀ ਕਿਲੋ ਪਿਛਲੇ ਸੂਏ ਚੋਇਆ ਦੱਸਿਆ, ਉਹ ਵੀਡੀਓ ਵੀ ਦੇਂਦੇ ਹੋਣਗੇ।
ਹੂੰ
ਹਾਂ, ਤੇ ਐਤਕੀ ਹੋ ਸਕਦਾ ਵੀ ਅਠੱਤੀ ਵੀ ਦੇ ਸਕਦੀ ਹੈ, ਚਾਲੀ ਵੀ ਦੇ ਸਕਦੀ ਹੈ।
ਠੀਕ ਹੈ, ਚਲੋ ਅੱਗੇ ਅਗਲੇ ਦੀ ਸੰਭਾਲ ਹੈ ਹਨਾ।
ਹਾਂ, ਹਾਂਜੀ ਹਾਂਜੀ।
ਤੋਰ ਦਈਏ ਬਾਈ ਇਹਨੂੰ। ਸੋ ਦੋਸਤੋ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਅਠੱਤੀ ਕਿਲੋ ਪਿਛਲੇ ਸੂਏ ਦੁੱਧ ਦਾ ਇਹਦਾ ਰਿਕਾਰਡ ਹੈ। ਐਤਕੀ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਫੁੱਲ ਹਾਈਟ, ਫੁੱਲ ਲੰਬਾਈ, ਹੱਥੀਂ ਚੁਆਈ ਵਾਲਾ ਥਣ, ਢਾਂਚਾ ਇਦਾਂ ਦਾ ਵੀ ਬਰੀਡਿੰਗ ਤੇ ਜਿਹਨੇ ਕੰਮ ਕਰਨਾ ਬੱਚੇ ਚੰਗੇ ਪਾਊਗੀ। ਕੱਲ ਰਾਤ ਹੀ ਸੂਈ ਹੈ ਤਾਂ ਇਹ ਗੱਲ ਹੈ ਵੀ ਇਹਨੇ ਹਜੇ ਪੱਠਾ ਨੀਰਾ ਪੂਰਾ ਚੱਕਿਆ ਨਹੀਂਗਾ, ਕਿਉਂਕਿ ਪਸ਼ੂ ਇੱਕ ਵਾਰ ਸੂਆ ਜਾਂ ਮੰਨ ਜਾਂਦਾ ਹੁੰਦਾ, ਖਾਸ ਕਰਕੇ ਗਰਮੀ ਦੀ ਰੁੱਤ ਦੇ ਵਿੱਚ ਆ ਕੇ। ਜਦੋਂ ਪੂਰਾ ਪੱਠਾ ਨੀਰਾ ਚੱਕੂਗੀ ਫਿਰ ਇਹਦਾ ਢਾਂਚਾ ਹੋਰ ਖੁੱਲ੍ਹਾ ਡੁੱਲਾ ਤੁਹਾਨੂੰ ਨਜ਼ਰ ਆਊਗਾ। ਸੋ ਤਾਜ਼ੀ ਸੂਈ ਵੀ ਗਾਂ ਦਿਖਾ ਰਿਹਾ। ਕੱਲ ਵੀ ਬਾਈ ਦਾ ਫੋਨ ਆਇਆ ਸੀ, ਕੱਲ ਮੌਕਾ ਮਿਲਿਆ ਨਹੀਂਗਾ, ਨਹੀਂ ਤੁਹਾਨੂੰ ਇਹ ਬਿਲਕੁਲ ਮੌਕੇ ਦੇ ਉੱਤੇ ਤਿਆਰੀਆਂ 'ਚ ਗਾਂ ਦਿਖਾਉਣੀ ਸੀ। ਹਾਈਟ ਲੈਂਥ ਫੁੱਲ ਆ ਦੋਸਤੋ, ਉਹਦਾ ਅੰਦਾਜ਼ਾ ਤੁਹਾਨੂੰ ਵੀਡੀਓ 'ਚੋਂ ਲੱਗਦਾ ਹੋਊਗਾ। ਹਵਾਨਾ ਵੀ ਦੋਨਾਂ ਪਾਸਿਓਂ ਇੱਕੋ ਜਿਹਾ ਤੇ ਪੂਰਾ ਹੁਣ ਵੀ ਤਣਿਆ ਹੋਇਆ ਦਿਸਦਾ। ਬਈ ਇੱਕ ਗੇੜਾ ਹੋਰ ਨਾ ਕਢਾ ਦਈਏ ਇਹਦਾ। ਸੋ ਇੱਕ ਗੇੜਾ ਹੋਰ ਕਢਾ ਦਿੰਦੇ ਹਾਂ ਦੋਸਤੋ, ਕਿਉਂਕਿ ਮੈਂ ਪਰਲੇ ਪਾਸੇ ਸੀ ਤਾਂ ਐਤਕੀ ਉਰਲੇ ਪਾਸੇ ਰਹਿ ਲਾਂਗੇ। ਸੋ ਹੁਣ ਆਪਾਂ ਇਸ ਸਾਈਡ ਤੋਂ ਤੁਹਾਨੂੰ ਇਹ ਗਾਂ ਦਿਖਾ ਦਿੰਨੇ ਆ। ਚੰਗੀ ਅਗਾੜੀ ਹੈ ਦੋਸਤੋ, ਮੋੜ ਲਓ ਬਾਈ। ਢਾਂਚਾ ਦੇਖੋ, ਰੰਗ ਇਹਦਾ ਥੋੜਾ ਜਿਹਾ ਬਲੈਕ ਦੇ ਵਿੱਚ ਤੁਹਾਨੂੰ ਰੈੱਡ ਜਿਹਾ ਨਜ਼ਰ ਆਉਂਦਾ ਹੋਣਾ।
ਸੋ ਇਹ ਤਾਜੀ ਸੂਈ ਵੀ ਗਾਂ, ਇੱਕ ਲੱਖ ਤੇ ਪੰਤਾਲੀ ਹਜ਼ਾਰ ਇਹਦੀ ਡਿਮਾਂਡ ਹੈ, ਮੌਕੇ ਤੇ ਇਹਦੇ ਚੋਂ ਮਾਨਤਾਨ ਹੋ ਜਾਊਗਾ। ਇਹਦੀ ਵੱਛੀ ਦੇਖ ਲਓ ਬਾਈ, ਖੁਰਲੀ ਨਾਲ ਲਾਈ ਵੱਛੀ ਮਾੜੀ ਜੀ, ਖੁਰਲੀ ਨਾਲੋਂ ਹੁਣੇ ਹੀ ਦੋਸਤੋ ਦੇਖੋ ਕਿੰਨੀ ਉੱਚੀ ਹੈ। ਛੱਡ ਦਿਓ ਬਾਈ।
ਬਸ।
ਸੋ ਬਹੁਤ ਵੱਡੀ ਵੱਛੀ ਨੂੰ ਇਹਨੇ ਜਨਮ ਦਿੱਤਾ। ਦੇਖੋ ਵੱਛੀ, ਉਹ ਕਾਫੀ ਤਕੜਾ ਸਟਰਕਚਰ ਵੱਛੀ ਦਾ ਵੀ ਹੋਊਗਾ, ਜਿੱਦਾਂ ਇਸ ਗਾਂ ਦਾ ਢਾਂਚਾ ਉਸੇ ਤਰ੍ਹਾਂ। ਥਣ ਥੋੜੀ ਥੋੜੀ ਭਲੂਣ ਆ ਥਣਾਂ ਦੇ ਉੱਤੇ, ਜਦੋਂ ਭਲੂਣ ਲਹਿ ਜਾਂਦੀ ਉਦੋਂ ਬਾਅਦ ਚ ਥਣ ਦਾ ਸਾਈਜ਼ ਬੜਾ ਸੋਹਣਾ ਨਿਕਲੂਗਾ। ਇਹ ਤੋਂ ਅੱਗੇ ਬਾਈ ਜਿਹੜੀ ਤੋਕੜ ਗੱਭਣ ਹੈ, ਇਹ ਕਿੰਨੇ ਚਿਰ ਦੀ ਗੱਭਣ ਹੋਗੀ?
ਹਾਂਜੀ, ਇਹ ਬਾਈ ਜੀ ਸੱਤਾਂ ਮਹੀਨਿਆਂ ਦੀ ਗੱਭਣ ਪੂਰਿਆਂ ਦੀ ਬਸ ਹੋਣ ਵਾਲੀ ਆ, ਪੂਰੇ ਸੱਤਾਂ ਮਹੀਨਿਆਂ ਦੀ।
ਅੱਛਾ, ਹੁਣ ਦੁੱਧ ਦਿੰਦੀ ਹੈ ਜਾਂ ਡਰਾਈ ਕਰਤੀ ਹੈ?
ਬਾਈ ਡਰਾਈ ਕਰੀ ਜਾਂਦੇ ਆ, ਊਂ ਇੱਕ ਡੰਗ ਚੋ ਲੈਂਦੇ ਆ, ਯਾਨੀ ਕਿ ਦੂਜੇ ਤੀਜੇ ਦਿਨ ਇਹ ਥਣ ਚੈੱਕ ਕਰਾਉਂਦੀ ਆ, ਕੋਈ ਮਰਜ਼ੀ ਥਣ ਚੈੱਕ ਕਰ ਸਕਦਾ।
ਥਣ ਚੈੱਕ ਕਰ ਸਕਦਾ ਹੂੰ ਬਾਹਰ ਨੂੰ, ਦੁੱਧੋਂ ਤਾਂ ਡਰਾਈ ਮੰਨ ਲਏ ਹਨਾ।
ਹਾਂਜੀ ਹਾਂਜੀ, ਹੁਣ ਦੁੱਧੋਂ ਛੱਡੀ ਜਾਂਦੇ ਆ।
ਠੀਕ ਹੈ। ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹਦੀ ਇੱਕ ਵੀਹ ਜੀ, ਵੀਹ ਹਜ਼ਾਰ ਜੀ।
ਇੱਕ ਲੱਖ ਤੋਰੀ ਬਾਈ, ਇੱਕ ਲੱਖ ਤੇ ਵੀਹ ਹਜ਼ਾਰ ਰੇਟ ਆ ਦੋਸਤੋ। ਸੱਤਾਂ ਦੀ ਗੱਭਣ ਹੈ, ਦੋ ਮਹੀਨੇ ਬਾਕੀ ਹੈ। ਦੁੱਧੋਂ ਡਰਾਈ ਸਮਝ ਕੇ ਖਰੀਦ ਲਿਓ, ਥਣ ਪਾਸ ਅਜੇ ਕਰਾਊਗੀ, ਕਿਉਂਕਿ ਬਾਈ ਕਹਿੰਦਾ ਵੀ ਇੱਕ ਡੰਗ ਇਹਨੂੰ ਚੋ ਲਈਦਾ ਦੋ ਤਿੰਨ ਦਿਨਾਂ ਤੋਂ ਬਾਅਦ ਚ। ਰੇਟ ਇੱਕ ਲੱਖ ਤੇ ਵੀਹ ਹਜ਼ਾਰ ਹੈ। ਵੱਡਾ ਢਾਂਚਾ ਇਹਦਾ ਵੀ, ਫੁੱਲ ਲੰਬਾਈ ਉਚਾਈ। ਹਵਾਨਾ ਹੁਣ ਵੀ ਐਂ ਲੱਗਦਾ ਵੀ ਜਿਵੇਂ ਦਸ ਬਾਰਾਂ ਕਿਲੋ ਦੁੱਧ ਚੋਣਾ ਹੋਵੇ ਤੇ ਇੰਨਾ ਆਰਾਮ ਨਾਲ ਹਰਾ ਹਵਾਨਾ ਹੈ। ਪਰ ਇਹ ਤੁਹਾਨੂੰ ਦੱਸਿਆ ਹੀ ਆ ਵੀ ਲਗਭਗ ਇਹ ਹੁਣ ਡਰਾਈ ਤੇ ਹੀ ਹੈ, ਥਣ ਪਾਸ ਕਰਾ ਦੂਗੀ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ, ਦੋ ਲੱਖ ਪੈਂਹਠ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਇਕੱਠੀਆਂ ਖਰੀਦੋਗੇ ਮਾਨਤਾਨ ਵੱਧ ਹੋ ਜਾਊਗਾ। ਨਗ ਤਿੰਨ ਜਾ ਵੜਨੇ ਆ, ਕਿਉਂਕਿ ਇੱਕ ਤਾਂ ਗਾਂ ਇਹ ਤੁਹਾਡੇ ਕੋਲ ਤੋਕੜ ਗੱਭਣ ਜਿਹੜੀ ਦੋਵਾਂ ਮਹੀਨਿਆਂ ਨੂੰ ਬੱਚਾ ਦੇ ਦੂਗੀ, ਤੇ ਇੱਕ ਗਾਂ ਕਰਮ ਵਾਲੀ ਨੇ ਵੱਛੀ ਬਹੁਤ ਸੋਹਣੀ ਦੇ ਹੀ ਦਿੱਤੀ ਹੈ, ਉਹ ਵੀ ਤੁਸੀਂ ਨਾਲ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।